ਜਿੰਨੇ ਵੀ ਦਰਸ਼ਕ ਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਲਓ ਹੁਣ ਸੁਣੋ ਵੀ ਤੁਸੀਂ ਇਹ ਗੱਲ ਮੰਨ ਸਕਦੇ ਹੋ ਵੀ ਬੱਕਰੀ ਨੌ ਪਿੰਡ ਖਾ ਗਈ? ਬੱਕਰੀ ਨੌ ਪਿੰਡ ਖਾ ਗਈ।
ਅੱਛਾ ਜੀ।
ਇਹ ਮੰਨ ਸਕਦੇ ਹੋ ਤੁਸੀਂ? ਨਹੀਂ ਮੰਨ ਸਕਦੇ, ਪਰ ਮੈਂ ਤੁਹਾਨੂੰ ਮਨਾ ਕੇ ਛੱਡੂੰ। ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਲਣ ਗਏ ਬਾਹਰ। ਸ਼ਿਕਾਰ ਖੇਡਦੇ ਖੇਡਦੇ ਦੂਰ ਨਿਕਲ ਗਏ। ਗਾਹਾਂ ਇੱਕ ਆਜੜੀ ਭੇਡਾਂ ਚਾਰੀ ਜਾਂਦਾ ਏ। ਉਹਦੇ ਕੋਲੇ ਜਾ ਕੇ ਮਹਾਰਾਜ ਕਹਿੰਦੇ ਵੀ ਪਿਆਸ ਲੱਗੀ ਆ, ਪਾਣੀ ਪਿਆ ਮਿੱਤਰਾ। ਕਹਿੰਦਾ, ਮਹਾਰਾਜ, ਪਾਣੀ ਵੀ ਪੀਓ ਅਤੇ ਪ੍ਰਸ਼ਾਦੇ ਵੀ ਛਕੋ। ਹੁਣ ਛਾਵੇਂ ਬਹਿ ਗਏ, ਪ੍ਰਸ਼ਾਦੇ ਖੋਲ੍ਹ ਲਏ। ਪ੍ਰਸ਼ਾਦਿਆਂ 'ਚ ਕੀ ਸੀ? ਬੇਸਣੀਆਂ ਰੋਟੀਆਂ। ਅੱਜ ਕੱਲ੍ਹ ਤਾਂ ਸੁਫਨਾ ਏ ਬੇਸਣੀ ਰੋਟੀ। ਮੇਰਾ ਖਿਆਲ ਹੈ ਕਿਸੇ ਨੇ ਦੇਖੀ ਵੀ ਨਹੀਂ ਹੋਣੀ, ਖਾਣੀ ਤਾਂ ਬਹੁਤ ਦੂਰ ਦੀ ਗੱਲ ਹੈ। ਬੇਸਣ ਵਾਲੀਆਂ ਰੋਟੀਆਂ ਬੁੜ੍ਹੀਆਂ ਲਾਹੁੰਦੀਆਂ, ਪਾਣੀ ਵਾਲੀਆਂ।
ਪਾਣੀ ਹੱਥੀਂ।
ਪਾਣੀ ਹੱਥ ਨਾਲ ਲਾਹ ਕੇ ਉਹ ਦੋ ਰੋਟੀਆਂ ਚਾਰ ਉਹਦੇ ਕੋਲੇ ਬੰਨ੍ਹੀਆਂ ਹੋਈਆਂ ਨੇ, ਨਾਲ ਨੂੰ ਗੰਢਾ ਏ। ਉਹਨੇ ਗੰਢਾ ਛਿੱਲ ਕੇ ਮਹਾਰਾਜ ਨੂੰ ਦੋ ਰੋਟੀਆਂ ਫੜਾਤੀਆਂ, ਦੋ ਆਪ ਖਾ ਲਈਆਂ। ਖਾ ਕੇ ਰੋਟੀਆਂ ਆਨੰਦ ਹੋ ਗਏ। ਪਾਣੀ ਪੀਤਾ, ਕਹਿੰਦਾ, ਵਾਹ ਬਈ ਵਾਹ ਆਜੜੀਆ, ਬਹੁਤ ਬਹੁਤ ਮਿਹਰਬਾਨੀ ਤੇਰੀ, ਧੰਨਵਾਦ, ਬੋਲ ਤੈਨੂੰ ਕੀ ਇਨਾਮ ਦਿਆਂ? ਕਹਿੰਦਾ, ਮਹਾਰਾਜ, ਜੋ ਮਰਜ਼ੀ ਦੇ ਦਿਓ, ਤੁਹਾਡੀ ਮਰਜ਼ੀ ਹੈ। ਕਹਿੰਦਾ, ਨਹੀਂ, ਮੈਂ ਤੇਰੀ ਸੇਵਾ ਤੇ ਬਹੁਤ ਖੁਸ਼ ਹੋਇਆ। ਆਹ ਜਿਹੜੀ ਤੈਂ ਸੇਵਾ ਕਰੀ ਹੈ ਨਾ, ਮਿੱਸੇ ਪ੍ਰਸ਼ਾਦੇ, ਗੰਢਾ, ਇਹ ਤਾਂ ਕਹਿੰਦਾ ਸ਼ਾਹੀ ਪਕਵਾਨ ਦੇ ਵਿੱਚ ਹੀ ਸ਼ਾਮਲ ਨਹੀਂ ਹੋ ਸਕਦੇ, ਐਡੀ ਵੱਡੀ ਨਿਆਮਤ ਤੈਂ ਰੋਹੀ ਬਿਆਬਾਨ ਦੇ ਵਿੱਚ ਮੇਰੀ ਖੁਦਿਆ, ਜਾਣੀ ਭੁੱਖ ਮਿਟਾਈ ਹੈ। ਮਹਾਰਾਜ ਕਹਿਣ ਲੱਗੇ ਵੀ ਬੋਲ ਫਿਰ। ਕਹਿੰਦੇ, ਜੀ ਜੋ ਮਰਜ਼ੀ ਦੇ ਦਿਓ। ਹੁਣ ਉੱਥੇ ਬਰੋਟੇ ਦੇ ਪੱਤੇ ਤੇ ਚੁੱਲ੍ਹੇ ਦੇ ਕੋਲੇ ਨਾਲ ਮਹਾਰਾਜ ਨੇ ਨੌ ਪਿੰਡ ਜਗੀਰ ਬਖਸ਼ ਤੀ। ਅੱਛਾ। ਕਹਿੰਦਾ, ਆਹ ਨੌ ਪਿੰਡ ਲਾਹੌਰ ਆ ਕੇ ਜਦੋਂ ਮਰਜ਼ੀ ਮੈਥੋਂ ਤੂੰ ਲੈ ਜਈਂ। ਕਹਿੰਦਾ, ਬਹੁਤ ਅੱਛਾ ਜੀ। ਹੁਣ ਉਹਨੇ ਵਿਚਾਰੇ ਨੇ ਟਰੰਕ ਟਰੁੰਕ ਦੇ ਵਿੱਚ ਸਾਂਭ ਕੇ ਰੱਖ ਤਾ ਉਹ ਪੱਤਾ। ਸਾਂਭ ਕੇ ਰੱਖਿਆ। ਬਹੁਤ ਚਿਰ ਬਾਅਦ ਯਾਦ ਆਈ ਵੀ ਆਪਾਂ ਨੂੰ ਤਾਂ ਮਹਾਰਾਜ ਸ਼ੇਰੇ ਪੰਜਾਬ ਨੌ ਪਿੰਡ ਦੇ ਕੇ ਗਿਆ। ਆਪਾਂ ਭੁੱਖੇ ਮਰੀ ਜਾਂਦੇ ਆਂ, ਐਵੇਂ ਬੱਕਰੀਆਂ ਚਾਰਦੇ ਫਿਰਦੇ ਆਂ ਇੱਥੇ। ਨੌ ਪਿੰਡਾਂ ਦਾ ਹਾਲਾ ਮਾਮਲੇ ਨਹੀਂ ਮੁੱਕਣਾ ਆਪਾਂ ਨੂੰ।
ਸਹੀ ਗੱਲ।
ਕਿਉਂਕਿ ਉਦੋਂ ਅੱਧ ਲੈਂਦੇ ਹੁੰਦੇ। ਨਾ ਕਣਕ ਮੁੱਕੇ, ਨਾ ਛੋਲੇ ਮੁੱਕਣ, ਨਾ ਜਮੀਂ ਮੁੱਕੇ, ਜਿਹੜੀਆਂ ਸਾਡੀਆਂ ਪੁਰਾਣੀਆਂ ਫਸਲਾਂ ਸੀ, ਜਿਨ੍ਹਾਂ ਨੂੰ ਅਸੀਂ ਊਂ ਹੀ ਵਿਸਾਰ ਤਾ ਹੁਣ। ਸੋ ਆਜੜੀ ਨੇ ਉਹ ਪੱਤਾ ਕੱਢ ਕੇ ਮੰਜੇ ਤੇ ਰੱਖ ਲਿਆ।
ਅੱਛਾ ਜੀ।
ਆਪ ਪੱਗ ਬੰਨ੍ਹਣ ਲੱਗ ਗਿਆ।
ਵੀ ਚੱਲਦੇ ਆਂ।
ਵੀ ਪੱਗ ਬੰਨ੍ਹ ਕੇ ਆਪਾਂ ਚੱਲਦੇ ਆਂ। ਸੋ ਸੱਜਣੋ, ਉਹੀ ਕੰਮ ਹੋ ਗਿਆ ਜਿਹੜਾ ਹੋਣਾ ਸੀ। ਬੱਕਰੀ ਆਈ, ਉਹ ਪੱਤਾ ਖਾ ਗਈ।
ਹਾਏ ਹਾਏ।
ਜਦੋਂ ਪੱਤਾ ਖਾ ਗਈ, ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਨੌ ਪਿੰਡ ਬਖਸ਼ਿਸ਼ ਲਿਖੀ ਹੋਈ ਮਹਾਰਾਜਾ ਰਣਜੀਤ ਸਿੰਘ ਦੀ, ਉਹ ਬੱਕਰੀ ਦੇ ਪੇਟ 'ਚ ਵਗ ਗਏ। ਹੁਣ ਤਾਂ ਤੁਸੀਂ ਮੰਨਦੇ ਹੋ ਨਾ ਵੀ ਬੱਕਰੀ ਨੌ ਪਿੰਡ ਖਾ ਸਕਦੀ ਹੈ।
ਮੰਨ ਗਏ ਬਾਪੂ ਜਮਾਂ।
ਬੱਕਰੀ ਨੇ ਨੌ ਪਿੰਡ ਖਾ ਲਏ। ਸੋ ਇਹ ਹੈ, ਕਿਉਂਕਿ ਹੁਣ ਜੀਰੀ ਦਾ ਸੀਜ਼ਨ ਚੱਲ ਰਿਹਾ ਹੈ। ਜੀਰੀ ਦੇ ਸੀਜ਼ਨ ਦੇ ਵਿੱਚ ਬੇਸ਼ੱਕ ਕਿਉਂਕਿ ਪਾਣੀ ਤੋਂ ਬਿਨਾਂ ਸਰਦਾ ਨਹੀਂ, ਪਰ ਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੋਇ ਜਿਤ ਹਰਿਆ ਸਭ ਕੋਇ। ਅੱਗੇ ਗੁਰੂ ਨਾਨਕ ਪਾਤਸ਼ਾਹ ਸ਼ਲੋਕ ਦੇ ਵਿੱਚ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਕਿੱਡਾ ਵੱਡਾ ਦਰਜਾ ਦਿੱਤਾ ਗੁਰੂ ਸਾਹਿਬ ਨੇ ਪਾਣੀ ਨੂੰ। ਸੋ ਅੱਜ ਤੁਸੀਂ ਆਪ ਸਾਰੇ ਮਿੱਤਰੋ ਅੰਦਾਜ਼ਾ ਲਾ ਲਓ ਵੀ ਅਸੀਂ ਪਾਣੀ ਨੂੰ ਕਿੱਥੇ ਲੈ ਗਏ ਹਾਂ। ਇਹਦੇ ਨਾਲ ਹੀ ਮੈਂ ਅਪੀਲ ਵੀ ਕਰਦਾ ਅਤੇ ਚੇਤਾਵਨੀ ਵੀ ਦਿੰਦਾ ਕਿ ਜਿਹੜੀ ਆਉਣ ਵਾਲੀ ਆਲ ਵਰਲਡ ਜੰਗ, ਜਿਹੜੀ ਦੁਨੀਆ ਦੀ ਜੰਗ ਲੱਗਣੀ ਹੈ ਨਾ ਹੁਣ ਆਉਣ ਵਾਲੇ ਸਮੇਂ 'ਚ, ਉਹ ਪਾਣੀ ਪਿੱਛੇ ਲੱਗੂਗੀ ਸਾਡੀ, ਸਿਰਫ ਇਹ ਪਾਣੀ ਪਿੱਛੇ। ਇਹ ਆਉਣ ਵਾਲਾ ਸਮਾਂ ਦੱਸੂਗਾ ਤੁਹਾਨੂੰ। ਜੇ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਤਾਂ ਅੱਜ ਅਸੀਂ ਕਿਹੜੀਆਂ ਪਰਿਸਥਿਤੀਆਂ, ਭਿਆਨਕ ਬਿਮਾਰੀਆਂ ਚੋਂ ਗੁਜ਼ਰ ਰਹੇ ਹਾਂ। ਸੋ ਇਹ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਪਾਣੀ, ਅਸੀਂ ਕਦੇ ਤੁਰੇ ਜਾਂਦੇ ਪਿੰਡ ਦੇ ਵਿੱਚ ਦੇਖਿਆ, ਫਾਲਤੂ ਟੂਟੀਆਂ ਚੱਲੀ ਜਾਂਦੀਆਂ ਨੇ, ਛੱਡ ਕੇ ਤੁਰ ਜਾਂਦੇ ਨੇ, ਕਿੰਨਾ ਪਾਣੀ ਬਰਬਾਦ ਕਰਦੇ ਹਾਂ ਅਸੀਂ। ਫੇਰ ਗਾਹਾਂ ਆਹ ਜਿਹੜੇ ਫਿਲਿੰਗ ਸਟੇਸ਼ਨ ਬਣਾਏ ਨੇ, ਅਸੀਂ ਕਿੰਨਾ ਪਾਣੀ ਡੋਲ੍ਹਦੇ ਹਾਂ ਉੱਥੇ, ਕਿੰਨਾ ਬਰਬਾਦ ਕਰ ਰਹੇ ਹਾਂ, ਕਿੰਨਾ ਅਸੀਂ ਘਰ ਦੇ ਫਰਸ਼ ਧੋਣ ਵਾਸਤੇ ਪਾਣੀ ਦੀ ਬਰਬਾਦੀ ਕਰ ਰਹੇ ਹਾਂ।
ਕੇ ਪੈਪ ਚੱਲੀ
ਲਾ ਕੇ ਪੈਪ ਛੱਡ ਕੇ ਪਰਾਂ ਹੋ ਜਾਂਦੇ ਹੋ। ਸੋ ਇਹ ਜਿਹੜੀ ਬਰਬਾਦੀ ਹੈ, ਇਹਨੂੰ ਆਉਣ ਵਾਲੇ ਸਮੇਂ ਵਾਸਤੇ ਰੋਕੋ, ਨਹੀਂ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਧੁਤਕਾਰ ਪਾਉਣਗੀਆਂ ਕਿ ਸਾਰਾ ਕੁਛ ਹੀ ਵੇਚ ਵੱਟ ਕੇ ਖਾ ਕੇ ਆਪ ਤਾਂ ਪਾਰ ਗਏ, ਸਾਨੂੰ ਅੜਾ ਗਏ ਦੁੱਖਾਂ ਦੀ ਹਨੇਰੀ ਗੁਫਾ 'ਚ। ਸੋ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਮਿੱਤਰੋ।
ਬਾਪੂ, ਜਦੋਂ ਅਸੀਂ ਤੁਹਾਡੀ ਉਮਰ ਦੇ ਹੋ ਗਏ, ਉਦੋਂ ਜਿਹੜੇ ਨਿੱਕੇ ਨਿੱਕੇ ਜਵਾਕ ਹੋਇਆ ਕਰਨਗੇ, ਜੇ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਇੰਨਾ ਇੰਨਾ ਪਾਣੀ ਤਾਂ ਅਸੀਂ ਭਾਈ ਕੱਦੂ ਕਰਨ ਨੂੰ ਹੀ ਵਰਤ ਲੈਂਦੇ ਸੀਗੇ, ਹੈਰਾਨ ਹੋਇਆ ਕਰਨਗੇ ਨਾ।
ਹਾਂਜੀ, ਹਾਂਜੀ, ਉਹ ਪੁੱਛਣਗੇ।
ਇੰਨਾ ਪਾਣੀ ਪਾ ਜਾਂਦੇ ਸੀ?
ਹਾਂ, ਵੀ ਇੰਨਾ ਪਾਣੀ ਤੁਸੀਂ ਬਰਬਾਦ ਕੀਤਾ ਹੈ, ਸਾਡੇ ਵਾਸਤੇ ਤੁਸੀਂ ਛੱਡਿਆ ਕੀ ਹੈ? ਸੋ ਸੱਜਣੋ, ਇਹ ਗੱਲਾਂ ਸਮਝਣੀਆਂ ਨੇ, ਸੋਚਣੀਆਂ ਨੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਦਰਸ਼ਕ ਹੋ, ਸੋ ਮੇਰੀ ਬੇਨਤੀ ਮਨਜ਼ੂਰ ਕਰੋ। ਪਾਣੀ, ਕਿਉਂਕਿ ਪਹਿਲਾ ਪਾਣੀ ਜੀਉ ਹੋਇ ਜਿਤ ਹਰਿਆ ਸਭ ਕੋਇ। ਗੁਰੂ ਨਾਨਕ ਪਾਤਸ਼ਾਹ ਸਾਰੀ ਬਾਣੀ ਦੇ ਵਿੱਚ ਹੀ ਪਾਣੀ ਨੂੰ ਬਹੁਤ ਵੱਡਾ ਦਰਜਾ ਦਿੰਦੇ ਨੇ। ਸੋ ਆਪਾਂ ਵੀ ਇਹਦੀ ਸੰਭਾਲ ਕਰੀਏ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲਾ ਜਨਰੇਸ਼ਨ ਹੈ, ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਵਿਰਾਸਤ ਦੇ ਵਿੱਚ ਛੱਡ ਕੇ ਜਾਈਏ।
ਇੱਕ ਜੀ ਮੇਰੀ ਗੱਲ, ਮੰਨ ਲਓ ਕੋਈ ਕਿਸਾਨ ਵੀਰ ਨਾ ਗੁੱਸਾ ਕਰ ਜੇ, ਕਿਉਂਕਿ ਮੈਂ ਵੀ ਕਿਸਾਨ ਆਂਗਾ। ਮੈਂ ਇਕੱਲਾ ਕਿਸਾਨਾਂ ਨੂੰ ਨਹੀਂ ਕਹਿ ਰਿਹਾ ਵੀ ਮੈਂ ਕੱਦੂ ਕਰਨ ਨੂੰ ਕਹਿ ਤਾ ਵੀ ਇੰਨਾ ਪਾਣੀ ਵਰਤਿਆ ਜਾ ਰਿਹਾ, ਹਰੇਕ ਥਾਂ ਵੀ ਵਰਤਿਆ ਜਾ ਰਿਹਾ ਹੈਗਾ, ਜਿੱਦਾਂ ਧੋਣ ਵਾਸਤੇ ਜਾਂ ਹੋਰ ਵਾਸਤੇ, ਉਹ ਸਾਰਿਆਂ ਦੀ ਮੰਨ ਲਓ ਐਗਜ਼ਾਮਪਲ ਆਊਗੀ ਵਿੱਚ ਹੀ।
ਸੋ ਸਾਰਿਆਂ ਨੂੰ ਬੇਨਤੀ ਹੈ ਵੀ ਪਾਣੀ ਨੂੰ ਜਿੰਨਾ ਵੀ ਅਸੀਂ ਸਾਂਭ ਸਕਦੇ ਹਾਂ, ਕਿਉਂਕਿ ਜੇ ਪਾਣੀ ਨਾ ਰਿਹਾ ਤਾਂ ਇਹ ਜ਼ਿੰਦਗੀ ਨਹੀਂ ਰਹਿਣੀ। ਕਿਉਂਕਿ ਹਰ ਇੱਕ ਪਸ਼ੂ ਪ੍ਰਾਣੀ, ਜੋ ਵੀ ਜੀਵ ਜੰਤੂ ਧਰਤੀ 'ਤੇ ਹੈ, ਪਾਣੀ ਦੀ ਸਖਤ ਜ਼ਰੂਰਤ ਹੈ। ਆਹ ਹੁਣ ਤਾਂ ਤੁਸੀਂ ਆਪ ਹੀ ਦੇਖ ਲਓ, ਕਿੰਨਾ ਕਿੰਨਾ ਪਾਣੀ ਪੀ ਜਾਂਦੇ ਹੋ ਸਾਰੇ ਦਿਨ 'ਚ, ਕਿੰਨਾ ਕਿੰਨਾ ਗਰਮੀ ਸਾਣੀ ਕੱਢੀ ਜਾਂਦੇ ਹੋ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਇਹ ਹੰਭਲਾ ਮਾਰੀਏ, ਇਹਨੂੰ ਬਚਾਉਣ ਦੀ ਆਪੋ ਆਪਣੇ ਢੰਗ ਤਰੀਕਿਆਂ ਨਾਲ ਕੋਈ ਵਿਉਂਤ ਸੋਚੀਏ ਕਿ ਤਾਂ ਕਿ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਨਸਲਾਂ ਨੇ, ਉਹਨਾਂ ਵਾਸਤੇ ਪਾਣੀ ਸਾਂਭ ਕੇ ਸੁਰੱਖਿਅਤ ਰੱਖਿਆ ਜਾ ਸਕੇ। ਕਿਉਂਕਿ ਜਿਵੇਂ ਅਸੀਂ ਹੁਣ ਜੰਗਲਾਂ ਦੇ ਜੰਗਲ ਕੱਟ ਤੇ, ਕਿੰਨੇ ਪ੍ਰਜਾਤੀਆਂ ਜਾਨਵਰਾਂ ਦੀਆਂ ਇਸ ਧਰਤੀ ਤੋਂ ਵਿਨਾਸ਼ ਵੱਲ ਧੱਕਤੀਆਂ ਸੀ। ਗਿਰਝਾਂ, ਉੱਲੂ, ਘੋਗੜ ਅਤੇ ਹੋਰ ਅਨੇਕ ਪ੍ਰਕਾਰ ਦੇ ਜੀਵ ਜੰਤੂ ਜੋ ਇਸ ਧਰਤੀ ਦੇ ਉੱਤੇ ਟਹਿ ਟਹਿ ਚਹਿ ਚਹਿ ਕਰਦੇ ਸੀ। ਆਹ ਮੋਰ ਕਿਤੇ ਹੈ ਹੁਣ ਪੰਜਾਬ 'ਚ ਦੇਖਣ ਨੂੰ? ਕਿਉਂਕਿ ਉਹ ਸਾਡੀਆਂ ਜਿਹੜੀਆਂ ਜ਼ਹਿਰਾਂ ਸਪਰੇਹਾਂ ਕਰਦੇ ਹਾਂ ਅਸੀਂ, ਉਹਨਾਂ ਦੇ ਖਾਣ ਨਾਲ ਉਹ ਇਸ ਦੁਨੀਆ ਤੋਂ ਸਦਾ ਵਾਸਤੇ ਕਿਨਾਰਾ ਕਰ ਗਏ। ਸੋ ਉਹੀ ਅਸੀਂ ਆਹ ਕਰੋਨੇ ਵਗੈਰਾ ਹੋਰ ਬਿਮਾਰੀਆਂ, ਜਾਣੀ ਇੱਕ ਪਹਿਲੇ ਜ਼ਮਾਨਿਆਂ 'ਚ, ਅੱਜ ਤੋਂ ਬਹੁਤ ਸਾਲ ਪਹਿਲਾਂ ਪਲੇਗ ਪਈ ਸੀ, ਪਲੇਗ। ਇੱਕ ਗੱਡਾ ਸਿਵਿਆਂ 'ਚ ਦੱਬ ਆਉਂਦੇ ਸੀ, ਆਉਂਦਿਆਂ ਨੂੰ ਇੱਕ ਗੱਡਾ ਹੋਰ ਭਰ ਜਾਂਦਾ ਸੀ ਲਾਸ਼ਾਂ ਦਾ। ਲੋਕ ਪਿੰਡ ਛੱਡ ਕੇ ਬਾਹਰ ਜਾ ਵੜੇ ਸੀ, ਕਿਉਂਕਿ ਉਦੋਂ ਵੀ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਸੀ। ਹੁਣ ਵੀ ਅੱਜ ਅਸੀਂ ਕੁਦਰਤ ਨੂੰ ਕੁਦਰਤ ਨਹੀਂ ਸਮਝ ਰਹੇ। ਸੋ ਆਓ ਪਿਆਰਿਓ, ਕੁਦਰਤ ਨਾਲ ਪਿਆਰ ਕਰੀਏ, ਵਾਤਾਵਰਨ ਪ੍ਰੇਮੀ ਬਣੀਏ, ਤਾਂ ਕਿ ਅਸੀਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਨੂੰ ਕੁਛ ਨਾ ਕੁਛ ਵਿਰਾਸਤ ਦੇ ਵਿੱਚ ਦੇ ਕੇ ਜਾਈਏ।